Welcome back to video ਦੋਸਤੋ, ਕੀ ਹਾਲ ਚਾਲ ਹੈ? ਅਸੀਂ ਆਏ ਅੱਜ ਮਲੇਰਕੋਟਲਾ ਵਿੱਚ ਤੇ ਤੁਹਾਨੂੰ ਮਲੇਰਕੋਟਲੇ ਵਿੱਚ ਆ ਦੇਖੋ ਜੀ, ਕਿੰਨਾ ਵਧੀਆ ਵਧੀਆ ਯੂਨਿਕ ਆਈਟਮ ਹੈ ਜੀ। ਆ ਦੇਖੋ, ਬੱਚਿਆਂ ਦੇ ਖਿਡੌਣੇ ਵੀ ਆ ਜੀ। ਤੇ ਆਪਣੇ ਕੋਲ ਸਭ ਤੋਂ ਪਹਿਲਾਂ ਜੀ ਦੱਸ ਦੇਣਾ, ਆਪਣੇ ਕੋਲ ਕੁਰਸੀਆਂ ਮਿਲੂਗਾ ਤੇ ਸਿਰਹਾਣੇ ਮਿਲੂਗਾ। ਤੇ ਆਪਣੇ ਇਹ ਮਲੇਰਕੋਟਲਾ ਵਿੱਚ ਆਪਣੇ ਦੁਕਾਨ ਹੈ ਜੀ ਤੇ ਲੋਹੇ ਬਾਜ਼ਾਰ ਦੇ ਵਿੱਚ ਹੈ ਜੀ। ਆ ਦੇਖੋ ਜੀ, ਬਹੁਤ ਹੀ ਵਧੀਆ ਵਧੀਆ ਸੂਟ ਆ ਜੀ। ਤੇ ਆਪਣੇ ਦੂਜੇ ਨੰਬਰ ਤੇ ਜੀ ਤੁਹਾਨੂੰ ਮੈਂ ਬੱਚੇ ਦੀ ਕੁਰਸੀਆਂ ਦਿਖਾ ਦਿੰਦਾ ਜੀ। ਆ ਦੇਖੋ ਜੀ, ਬੱਚੇ ਦੇ ਕੁਰਸੀਆਂ ਹੁੰਦੀ, ਬਹੁਤ ਹੀ ਵਧੀਆ ਵਧੀਆ ਚੀਜ਼, ਇਹ ਛਾਨੀ ਹੁੰਦੀ ਹੈ ਜਿਵੇਂ ਰੇਤੇ ਰੂਤੇ ਬਜਰੀ ਵਾਸਤੇ ਜੀ। ਆਹ ਦੇਖੋ, ਆਪਣੀ ਇਹ ਜਿਹੜੀ ਸ਼ੌਪ ਹੈ ਜੀ, ਇਹ ਮਲੇਰਕੋਟਲਾ ਸੰਡੇ ਸੇਲ ਦੇ ਵਿੱਚ ਹੁੰਦਾ ਜੀ। ਦੇਖੋ ਜੀ, ਚੀਜ਼ ਮੈਂ ਤੁਹਾਨੂੰ ਦਿਖਾਉਣ ਲੱਗਿਆ, ਬਹੁਤ ਹੀ ਵਧੀਆ ਵਧੀਆ ਚੀਜ਼ ਆ ਜੀ। ਲਓ ਜੀ, ਤੁਹਾਨੂੰ ਮੈਂ ਪਹਿਲੇ ਨੰਬਰ 'ਤੇ ਦਿਖਾ ਦਿੰਦਾ ਕੁਰਸੀਆਂ। ਤੇ ਆਪਾਂ ਤੁਹਾਨੂੰ ਦੇਖੋ ਜੀ, ਇੰਨੀ ਜ਼ਬਰਦਸਤ ਜਿਹੜੇ ਕੁਰਸੀ ਹੁੰਦੇ ਨੇ ਤੇ ਓਨਲੀ 200 250 ਰੁਪਏ ਤੋਂ ਸ਼ੁਰੂ ਹੋ ਜਾਂਦੇ ਜੀ। ਆਹ ਜਿਹੜੇ ਘੋੜੀਆਂ ਪੌੜੀਆਂ ਹੁੰਦਾ ਜੀ, ਆ ਦੇਖੋ। ਤੇ ਬੱਚਿਆਂ ਦੀਆਂ ਗੱਡੀਆਂ ਗੁੱਡੀਆਂ ਹੁੰਦੀ, ਸਾਰਾ ਕੁਝ ਹੁੰਦਾ ਜੀ। ਆ ਦੇਖੋ ਬਾਈ ਕੋਲ ਤੇ ਬਹੁਤ ਹੀ ਵਧੀਆ ਚੀਜ਼ ਹੁੰਦੀ ਜੀ। ਆਹ ਦੇਖੋ ਜੀ, ਤੇ ਟੇਬਲ ਹੁੰਦਾ ਜੀ, ਜਿਵੇਂ ਇਸ ਤਰ੍ਹਾਂ ਦੇ ਆਫਿਸ ਦੇ ਵਿੱਚ ਰੱਖਿਆ ਹੁੰਦਾ ਜੀ। ਬਿਲਕੁਲ ਇੰਨਾ ਵਧੀਆ ਚੀਜ਼ ਹੈ ਜੀ, ਤੇ ਆਪਾਂ ਇਹਨੂੰ ਕਹਿ ਦਈਏ ਕੁਰਸੀਆਂ ਵਗੈਰਾ। ਤੇ ਹਰ ਚੀਜ਼ ਆਪਣੇ ਕੋਲ ਬਾਈ ਕੋਲ ਪੂਰਾ ਸਟਾਕ ਹੁੰਦਾ ਜੀ। ਸਟਾਕ ਕਰਕੇ ਹੀ ਆਪਣਾ ਮਲੇਰਕੋਟਲਾ ਸੰਡੇ ਦੇ ਬਿੱਲ ਵਿੱਚ ਨਾ, ਤੇ ਬਾਈ ਦੇ ਦੁਕਾਨ ਹੈ ਤੇ ਬਹੁਤ ਹੀ ਵਧੀਆ ਰੇਟ ਹੁੰਦਾ ਜੀ। ਰੇਟ ਕਰਕੇ ਹੀ ਬਾਈ ਦੇ ਸਸਤੀਆਂ ਚੀਜ਼ ਹੁੰਦੀ ਆ ਤੇ ਚੱਲਣ ਵਾਲੀ ਚੀਜ਼ ਤੇ ਵਧੀਆ ਚੀਜ਼ ਹੁੰਦੀ ਹੈ, ਰੇਟ ਨਾਰਮਲੀ ਹੁੰਦੀ ਆ। ਤੇ ਆਪਣਾ ਦੇਖੋ, ਚੇਅਰ ਕੁਰਸੀਆਂ ਵਗੈਰਾ ਬਹੁਤ ਹੀ ਵਧੀਆ ਚੀਜ਼ ਹੈ ਜੀ। ਆ ਦੇਖੋ, ਐਨ ਵਧੀਆ ਚੀਜ਼ ਹੁੰਦੀ ਆ। ਆਹ ਦੇਖੋ ਜੀ, ਕਿੰਨਾ ਵਧੀਆ ਵਧੀਆ ਚੀਜ਼ ਆ ਜੀ। ਗੱਦੇ ਵਗੈਰਾ ਚੀਜ਼ ਹੁੰਦੇ ਨੇ, ਗੱਦੇ ਵੀ ਨੇ। ਆਹ ਦੇਖੋ, ਜਿਵੇਂ ਫੋਮ ਹੁੰਦਾ, ਚਿੱਟੇ ਫੋਮ ਹੁੰਦੇ ਨੇ, ਹਰ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਆ। ਇਹ ਫ੍ਰੀ ਦੇ ਰੱਖਣ ਵਾਲੀ ਚੀਜ਼ ਜਿਹੜੀ ਹੁੰਦੀ, ਉਹ ਆਪਣੇ ਕੱਪੜੇ ਕੁਪੜੇ, ਨਾਈ ਵਾਲੀ ਸਮਾਨ ਵੀ ਹੁੰਦੀ ਆ। ਆ ਦੇਖੋ ਜੀ, ਨਾਈ ਵਾਲੀ ਸਮਾਨ ਹੁੰਦੀ ਇੱਥੇ ਤੇ ਮੰਜਾ ਵਗੈਰਾ ਵੀ ਹੁੰਦਾ। ਆ ਦੇਖੋ, ਤੇ ਮੰਜੇ ਵੀ ਆ, ਬਹੁਤ ਹੀ ਵਧੀਆ ਚੀਜ਼ ਖਿਡੌਣੇ ਵੀ, ਫਿਰ ਤੁਹਾਨੂੰ ਦੁਬਾਰੇ ਵੀ ਦਿਖਾ ਦੇਣਾ ਬਾਈ ਜੀ। ਤੇ ਆਹ ਦੇਖੋ ਜੀ, ਬਹੁਤ ਹੀ ਵਧੀਆ ਚੀਜ਼ ਆ ਜੀ। ਬਾਈ ਜੀ, ਮਾੜਾ ਜਿਹਾ ਤੁਸੀਂ ਦੱਸ ਦਿਓ ਕਿ ਆਪਣੇ ਕੋਲ ਕੀ ਕੁਛ ਹੈਗਾ?
ਆਪਣੇ ਨਾਲ ਬਾਈ ਜੀ, ਪਹਿਲਾਂ ਤਾਂ ਕੀ ਨਾਮ ਤੁਹਾਡਾ?
ਸਾਗਰ ਟ੍ਰੈਂਡਿੰਗ।
ਸਾਗਰ ਟ੍ਰੈਂਡਿੰਗ ਦਾ ਸ਼ੁਕਰੀਆ। ਤੇ ਆਪ ਲਵੇ ਬੱਚਿਆਂ ਦੀ ਆਈਟਮ ਸਾਰੀ ਆ।
ਜੀ ਜੀ।
ਕਿਚਨ ਵਾਲੀ ਆਈਟਮ ਸਾਰੀ ਆ।
ਜੀ ਜੀ।
ਫਰਨੀਚਰ ਵਾਲੀ, ਵਿਆਹ ਦਾ, ਸ਼ਾਦੀ ਦਾ ਸਮਾਨ ਸਾਰਾ ਆਪਣੇ ਅਲਮਾਰੀ, ਫਰਨੀਚਰ, ਗੱਦਾ, ਕੁਰਸੀ।
ਜੀ, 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 ਜੀ। ਜੀ ਜੀ।
ਟੇਬਲ, ਕੁਰਸੀਆਂ, ਬਾਜ਼ਾਰ ਨਾਲੋਂ ਘੱਟ ਰੇਟਾਂ ਦੇ, ਹੋਲਸੇਲ ਦਾ ਰੇਟ ਹੋਊਗਾ, ਵਧੀਆ ਵਧੀਆ ਚੀਜ਼ ਮਿਲੂਗੀ।
ਜੀ ਜੀ, ਠੀਕ ਹੈ ਜੀ, thank you ਬਾਈ ਜੀ।
ਦੇ ਵਿੱਚ ਮਿਲਕ ਰੋਡ।
ਜੀ ਜੀ।
New steel furniture hall.
ਜੀ ਜੀ।